ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਾਂ ਬਣਾਈ ਹੈਗੀ ਨਮਕੀਨ। ਨਮਕੀਨ ਸੇਵ ਬਣਾਈ ਹੈ, ਬਹੁਤ ਟੇਸਟੀ ਕ੍ਰਿਸਪੀ ਬਣੀਆਂ ਨੇ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼, ਔਰ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਆ। ਚੈਨਲ ਨੂੰ ਕਰੋ ਸਬਸਕ੍ਰਾਈਬ, ਛੋਟੀ ਜਿਹੀ ਬੈਲ ਨਾਲ ਪ੍ਰੈਸ ਕਰ ਲਓ ਤਾਂ ਤੁਹਾਨੂੰ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲੇ। ਤੁਸੀਂ ਸਾਰੇ ਵੀਡੀਓ ਦੇਖੋ ਮੇਰੀਆਂ। ਆਪਾਂ ਚੱਲਦੇ ਹਾਂ ਵੀਡੀਓ ਵੱਲ ਤੇ ਦੇਖਦੇ ਹਾਂ ਕੀ ਕੀ ਸਮਾਨ ਲਿਆ ਤੇ ਕਿੱਦਾਂ ਆਪਾਂ ਬਣਾਈ ਆ। ਕਿੰਨੀ ਦੇਖੋ ਟੁੱਟ ਰਹੀਆਂ, ਬੜੀਆਂ ਵਧੀਆ ਬਣੀਆਂ ਨੇ ਇਹ, ਆਰਾਮ ਦੇ ਨਾਲ ਟੁੱਟ ਰਹੀ ਆ, ਬਹੁਤ ਕ੍ਰਿਸਪੀ ਬਣੀਆਂ ਨੇ। ਲਈ ਦੋ ਕੱਪ ਲਿਆ ਵੇਸਣ, ਪਹਿਲਾਂ ਮੈਂ ਦੋ ਕੱਪ ਵੇਸਣ ਲਿਆ ਤੇ ਇਹਨੂੰ ਛਾਣ ਕੇ ਲੈਣਾ ਆ ਆਪਾਂ ਨੇ, ਇੱਦਾਂ ਨਹੀਂ ਲੈਣਾ ਹੈਗਾ ਕਿਉਂਕਿ ਵਿੱਚ ਕੋਈ ਜੇ ਹੋਏ ਨਾ ਡਲੀ ਜਿਹੀ ਹੋਵੇ ਤਾਂ ਵਿੱਚ ਆ ਕੇ ਫਿਰ ਬਣਦੀਆਂ ਨਹੀਂ ਹੈਗੀਆਂ ਆਪਣੀਆਂ, ਦੇ ਵਿੱਚ ਫਸ ਜਾਂਦੀ ਹੈ ਇਹ ਜਾਲੀ ਦੇ ਵਿੱਚ। ਤਾਂ ਕਰਕੇ ਪੂਰੀ ਤਰ੍ਹਾਂ ਛਾਣ ਕੇ ਵੇਸਣ ਨੂੰ ਪੂਰਾ ਮੁਲਾਇਮ ਹੋਣਾ ਚਾਹੀਦਾ ਤੇ ਪੂਰੀ ਮੁਲਾਇਮ ਆਟਾ ਹੋਣਾ ਚਾਹੀਦਾ ਇਹਦਾ। ਜਦੋਂ ਡੋ ਲਾਉਣਾ ਬਿਲਕੁਲ ਮੁਲਾਇਮ ਹੋਣਾ ਚਾਹੀਦਾ, ਤਾਂ ਕਰਕੇ ਚੰਗੀ ਤਰ੍ਹਾਂ ਛਾਣ ਲੈਣਾ ਵੇਸਣ, ਸਾਰੀਆਂ ਡਲੀਆਂ ਵਗੈਰਾ ਖਤਮ ਕਰ ਦੇਣੀਆਂ ਇਹਦੀਆਂ। ਦੇਖੋ ਇੰਨੀਆਂ ਕੁ ਰਹਿ ਗਈਆਂ ਬਰੀਕ ਜਿਹੀਆਂ, ਇਹਨਾਂ ਆਪਾਂ ਕੱਢ ਦਾਂਗੇ। ਬਾਕੀ ਸਾਰਾ ਮੈਂ ਚੰਗੀ ਤਰ੍ਹਾਂ ਛਾਣ ਲਿਆ ਹੋਇਆ, ਬਾਹਰ ਕੱਢ ਦੇਣਾ। ਹੁਣ ਨਮਕ ਪਾਇਆ, ਨਮਕ ਸਵਾਦ ਦੇ ਹਿਸਾਬ ਨਾਲ ਪਾ ਲੈਣਾ ਜਿੰਨਾ ਕੁ ਤੁਸੀਂ ਪਾਉਣਾ ਹੈਗਾ ਆ। ਥੋੜ੍ਹੀ ਜਿਹੀ ਲਾਲ ਮਿਰਚ ਅਤੇ ਥੋੜ੍ਹੀ ਜਿਹੀ ਹਲਦੀ ਪਾਵਾਂਗੇ ਆਪਾਂ, ਬਹੁਤ ਜ਼ਿਆਦਾ ਨਹੀਂ ਪਾਉਣੀ ਹੈਗੀ। ਅਤੇ ਇਹ ਪਾਇਆ ਤੇਲ ਗਰਮ, ਦੋ ਟੇਬਲ ਸਪੂਨ ਦੇ ਕਰੀਬ ਹੈਗਾ ਤੇਲ ਮੋਇਨ ਲਈ ਪਾਇਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਆਟਾ, ਇੱਕ ਕੱਪ ਪਾਣੀ ਦਾ ਲਿਆ, ਦੇਖਦੇ ਹਾਂ ਕਿੰਨਾ ਪਾਣੀ ਲੱਗਦਾ ਹੈ ਅਤੇ ਆਟਾ ਗੁੰਨ੍ਹਣ ਲਈ। ਹੱਥਾਂ 'ਚ ਚਿਪਕਦਾ ਬਹੁਤਾ, ਧਿਆਨ ਨਾਲ ਗੁੰਨ੍ਹਣਾ। ਥੋੜ੍ਹਾ ਜਿਹਾ ਆਟਾ ਤੇਲ ਲਾਇਆ ਵਿੱਚ ਵਿੱਚ ਪਾ ਤਾਂ ਕਰਕੇ ਥੋੜ੍ਹਾ ਤਾਂ ਬਚਾਂਗੇ ਆਪਾਂ। ਡੋ ਤਿਆਰ ਕਰ ਲੈਣਾ ਤਾਂ ਆਪਾਂ ਸੋਫਟ, ਸੈਮੀ ਸੋਫਟ ਹੋਣਾ ਚਾਹੀਦਾ ਆ, ਨਰਮ ਜਿਹਾ ਬਣਾਉਣਾ, ਬਹੁਤ ਹਾਰਡ ਨਹੀਂ ਹੋਣਾ ਚਾਹੀਦਾ ਡੋ ਇਹਦਾ, ਨਰਮ ਜਿਹਾ ਬਣਾਉਣਾ ਆਪਾਂ ਨੇ। ਥੋੜ੍ਹਾ ਤੇਲ ਹੋਰ ਪਾ ਲੂੰਗੀ ਵਿੱਚ ਮੈਂ ਇਹਦੇ, ਤਾਂ ਜਿਹੜਾ ਹੱਥਾਂ 'ਚ ਚਿੰਬੜਿਆ ਹੋਇਆ ਲਹਿ ਜਾਵੇ ਆਟਾ ਮੇਰਾ, ਤਾਂ ਕਰਕੇ। ਦੇਖੋ ਹੱਥ ਮੈਂ ਕਰ ਲਏ ਸਾਫ਼ ਆਪਣੇ ਚੰਗੀ ਤਰ੍ਹਾਂ, ਥੋੜ੍ਹੇ ਚੰਗੀ ਤਰ੍ਹਾਂ ਮੁੱਕੀ ਦੇ ਕੇ ਇਹਨੂੰ ਮੁਲਾਇਮ ਕਰ ਲੈਣਾ ਆਟੇ ਨੂੰ। ਬੇਸਣ ਦਾ ਡੋ ਲਾਉਣਾ ਹੀ ਔਖਾ ਹੁੰਦਾ, ਹੋਰ ਨਹੀਂ ਬਹੁਤ, ਬਾਕੀ ਸਾਰਾ ਸੌਖਾ ਹੀ ਹੈ, ਥੋੜ੍ਹਾ ਜਿਹਾ ਔਖਾ ਹੁੰਦਾ ਕਿਉਂਕਿ ਹੱਥ ਚਿਪਕਦਾ ਬਹੁਤ ਜ਼ਿਆਦਾ ਇਹ, ਤਾਂ ਕਰਕੇ।
ਹੁਣ ਆਪਾਂ ਇਹ ਮਸ਼ੀਨ ਲਈ ਆ ਤੇ ਆਹ ਵਾਲੀ ਲਈ ਆ। ਜਾਲੀ ਜਿਹੜੀ ਆ ਥੋੜ੍ਹੀ ਜਿਹੀ, ਬਹੁਤ ਬਰੀਕ ਵੀ ਨਹੀਂ ਲਈ ਤੇ ਬਹੁਤ ਮੋਟੀ ਵੀ ਨਹੀਂ, ਨਾਰਮਲ ਜਿਹੀ ਲਈ ਆ ਮੈਂ, ਤਾਂ ਜੋ ਆਰਾਮ ਨਾਲ ਨਿਕਲ ਜਾਵੇ ਵਿੱਚ ਦੀ। ਇਹਨੂੰ ਵਿੱਚੋਂ ਕਰ ਲਊ ਗਰੀਸ ਮੈਂ ਸਾਰਾ ਵਿੱਚੋਂ ਇਹਨੂੰ ਤੇਲ ਲਾ ਕੇ, ਕਿਉਂਕਿ ਇਹਦੇ ਵਿੱਚ ਵੇਸਣ ਨਾ ਚਿਪਕੇ। ਇਹ 'ਚ ਪਾ ਲਾਂਗੇ ਆਪਾਂ ਡੋ ਜਿੰਨਾ ਕੁ ਪਊਗਾ। ਦੋ ਕੱਪ ਹੀ ਵੇਸਣ ਲਿਆ ਮੈਂ, ਥੋੜ੍ਹਾ ਜਿਹਾ ਬਣਾਉਣ ਲੱਗੀ, ਬਹੁਤ ਜ਼ਿਆਦਾ ਨਹੀਂ ਬਣਾਈਆਂ ਹੈਗੀਆਂ। ਤੁਸੀਂ ਜਿੰਨੀ ਮਰਜ਼ੀ ਬਣਾ ਸਕਦੇ ਹੋ ਹਿਸਾਬ ਨਾਲ, ਆਪਾਂ ਜਿੰਨੀ ਮਰਜ਼ੀ ਬਣਾ ਲਓ, ਵੱਧ ਜਾਂ ਘੱਟ। ਇਹਨੂੰ ਭਰ ਲਿਆ ਤੇ ਉੱਪਰੋਂ ਕਰ ਲਾਂਗੇ ਬੰਦ ਆਪਾਂ। ਹੁਣ ਦੇਖਿਓ ਤਾਂ ਉੱਪਰੋਂ ਪੂਰਾ ਖਿੱਚ ਲੈਣਾ ਉੱਪਰ ਨੂੰ, ਬਾਹਰ ਸਰੀਏ ਜਿਹੜਾ ਹੁੰਦਾ ਤਾਂ ਪੂਰਾ ਬਾਹਰ ਖਿੱਚ ਕੇ ਫਿਰ ਇਹਨੂੰ ਬੰਦ ਕਰਨਾ ਆ। ਇਹ ਤੇਲ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਘੁਮਾ ਲਾਂਗੇ ਵਿੱਚ, ਤਾਂ ਸੇਵੀਆਂ ਆਪਣੇ ਆਪ ਘੁੰਮ ਜਾਣ। ਜਦ ਛੱਡੀਏ ਨਾ ਵਿੱਚ ਘੁੰਮ ਜਾਣ, ਤਾਂ ਕਰਕੇ ਤੇਲ ਨੂੰ ਘੁਮਾ ਕੇ ਥੋੜ੍ਹਾ ਜਿਹਾ ਪਹਿਲਾਂ ਹੀ ਹਿਲਾ ਲੈਣਾ ਆ। ਇੱਕ ਜਗ੍ਹਾ ਡਿੱਗਦੀਆਂ ਹੈਗੀਆਂ, ਥੋੜ੍ਹੀ ਜਿਹੀ ਆਪਣੇ ਆਪ ਘੁੰਮ ਜਾਂਦੀਆਂ ਨੇ। ਆ ਦੇਖੋ, ਆਪਣੀ ਛੋਟੀ ਕੜਾਹੀ ਹੈ, ਛੋਟੀਆਂ ਬਣਾਉਣੀਆਂ ਤਾਂ ਕਰਕੇ ਬਹੁਤ ਹੌਲੀ ਹੌਲੀ ਕਰ ਰਹੀ ਹਾਂ ਮੈਂ, ਤੇ ਨਾਲ ਚਿਪਕਣ ਨਾ। ਥੋੜ੍ਹੀ ਥੋੜ੍ਹੀ ਕਰਕੇ ਪਾਉਂਗੀ। ਦੇਖੋ ਇੰਨੀਆਂ ਕੁ ਹੋ ਗਈਆਂ ਤਿਆਰ, ਬਹੁਤ ਸੋਹਣੇ ਕ੍ਰਿਸਪੀ ਬਣ ਗਈਆਂ। ਬਾਕੀ ਹੋਰ ਪਾਤੀਆਂ ਮੈਂ, ਸਾਰੀਆਂ ਤਿਆਰ ਕਰ ਲੈਣੀਆਂ ਇੱਦਾਂ, ਬਹੁਤ ਵਧੀਆ ਬਣ ਗਈਆਂ। ਦੇਖੋ ਬਿਲਕੁਲ ਕ੍ਰਿਸਪੀ ਬਣੀਆਂ ਨੇ। ਸੇਕ ਤੁਸੀਂ ਧਿਆਨ ਨਾਲ, ਸੇਕ ਬਹੁਤ ਤੇਜ਼ ਨਹੀਂ ਹੋਣਾ ਚਾਹੀਦਾ, ਇੱਕਦਮ ਸੜ ਜਾਂਦੀ ਤੇਜ਼ ਸੇਕ ਹੋਵੇ ਨਾ। ਤੇਲ ਥੋੜ੍ਹਾ ਠੰਡਾ ਜਿਹਾ ਰੱਖਣਾ, ਬਹੁਤ ਗਰਮ ਨਹੀਂ ਕਰਨਾ ਹੈਗਾ। ਮੀਡੀਅਮ ਜਿਹੇ ਤੇਲ 'ਚ ਪਾਉਣੀਆਂ ਨੇ। ਤੇਲ ਮੀਡੀਅਮ ਹਾਈ ਹੋਣਾ ਨਾ ਹੋਵੇ, ਮੀਡੀਅਮ ਹੀ ਹੋਵੇ ਬਸ, ਮੀਡੀਅਮ ਤੋਂ ਵੱਧ ਨਾ ਹੋਵੇ, ਤਾਂ ਜੋ ਤਾਂ ਸਹੀ ਤਰ੍ਹਾਂ ਬਣਨਗੀਆਂ ਤੁਹਾਡੀਆਂ। ਦੇਖੋ ਵੀ ਹੋ ਗਈਆਂ ਤਿਆਰ ਨੇ, ਆਪਾਂ ਸਾਰੀਆਂ ਤਿਆਰ ਕਰ ਲੈਣੀਆਂ ਨੇ, ਬਹੁਤ ਵਧੀਆ ਬਣ ਚੱਲੀਆਂ। ਦੇਖੋ ਤੁਸੀਂ ਵੀ ਇੱਦਾਂ ਬਣਾਓ, ਆਪਣਾ ਐਕਸਪੀਰੀਅੰਸ ਜ਼ਰੂਰ ਦੱਸਿਓ ਕਿ ਤੁਹਾਡੇ ਕਿੱਦਾਂ ਬਣੀ। ਮਿਲਦੇ ਬਹੁਤ ਜਲਦੀ ਵੀਡੀਓ ਨਾਲ। Bye bye.